ਜਿਵੇਂ ਸਿਆਣੇ ਕਹਿੰਦੇ ਆ ਵੀ ਨਾਲੇ ਪੁੰਨ ਨਾਲੇ ਫਲੀਆਂ। ਦੋਸਤੋ, ਨਾਲ ਤੇ ਆਪਣੇ ਘਰ ਦੀ ਡੈਕੋਰੇਸ਼ਨ ਉਹ ਸਾਡੇ ਸੋਹਣਾ ਬਣਦਾ ਹੈ, ਦਿੱਖ ਆ ਜਿਹੜੀ ਸਾਡੇ ਘਰ ਦੀ ਉਹ ਸੋਹਣੀ ਬਣਦੀ ਆ। ਆਪਾਂ ਫੁੱਲਾਂ ਵਾਲੇ ਪੌਦੇ ਵੀ ਵਿੱਚ ਐਡ ਕਰੀਏ ਤੇ ਨਾਲ ਦੀ ਨਾਲ ਫਲ ਵਾਲੇ। ਉਹ ਤੁਸੀਂ ਉੱਪਰ ਵੇਖੋ, ਅਨਾਰ ਵੀ ਕਿੰਨਾ ਸੋਹਣਾ ਲੱਗਿਆ ਹੋਇਆ, ਪੱਕ ਕੇ ਉਹ ਵਿੱਚੋਂ ਪਾਟਿਆ ਪਿਆ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਨਾ ਆਪਣੇ ਘਰਾਂ ਦੇ ਵਿੱਚ ਪੈਦਾ ਹੁੰਦੀ ਆ। ਪੰਜਾਬ ਦਾ ਜਿਹੜਾ ਐਨਵਾਇਰਮੈਂਟ ਆ ਇੱਦਾਂ ਦਾ ਹੈ। ਆਹ ਕਿੰਨੂਆਂ ਦਾ ਬੂਟਾ ਵੀ ਬਿਲਕੁਲ ਰੈਡੀ ਆ ਫਲ ਦੇ। ਨਾਲ ਹੀ ਆਪਣੇ ਅਮਰੂਦਾਂ ਦੇ ਪੌਦੇ ਲਾਏ ਹੋਏ ਸੀ। ਇਹ ਉਹ ਪੌਦਾ ਕਿ ਜਿਹੜਾ ਬਾਰਾਂ ਬਾਂਸੀ ਆ, ਇਹ ਦੋ ਸੀਜ਼ਨ ਤਿੰਨ ਸੀਜ਼ਨ ਇਹ ਫਰੂਟ ਦਿੰਦਾ। ਦੋ ਪੌਦੇ ਆ, ਉਹ ਦੇਸੀ ਪੌਦਾ ਆ ਗਿਆ ਸੀਗਾ, ਆਪਾਂ ਘਰ ਤਿਆਰ ਕਰਕੇ ਲਾਇਆ, ਤੇ ਹਾਈਬ੍ਰਿਡ ਕਹਿ ਦਿੰਦੇ ਆ ਜਾਂ ਬਾਰਾਂ ਬਾਸੀ ਆਪਾਂ ਨਰਸਰੀ ਚੋਂ ਲੈ ਕੇ ਆਏ ਸੀਗੇ, ਉਹ ਛੋਟੇ ਵਾਲਾ ਪੌਦਾ। ਇਹਦੇ ਹੁਣ ਵੀ ਇੱਕ ਦੋ ਅਮਰੂਦ ਲੱਗੇ ਹੋਏ ਆ। ਆਹ ਦੇ ਨਾ, ਜਿਵੇਂ ਆਹ ਦੇਖੋ, ਛੋਟਾ ਜਿਹਾ ਅਮਰੂਦ ਦਿਖਾਈ ਦਿੰਦਾ ਹੋਵੇ, ਤੇ ਇੱਕ ਵੱਡੇ ਸਾਈਜ਼ 'ਚ ਵੀ ਲੱਗਿਆ ਹੋਇਆ ਅੰਦਰ। ਜੇ ਆਪਾਂ ਥੋੜ੍ਹੀ ਜਿਹੀ ਵੀ ਹਿੰਮਤ ਕਰਾਂਗੇ ਨਾ, ਤਾਂ ਉਹਦਾ ਫਲ ਆ ਜਿਹੜਾ ਪਰਮਾਤਮਾ ਜ਼ਰੂਰ ਦੇਊ। ਇੱਕ ਨਿੰਬੂਆਂ ਦੀ ਕੁਆਲਿਟੀ ਸੀ ਪਿੱਛੇ ਤੇ ਕਿੰਨੂਆਂ ਦੀ ਆ। ਦੇਖੋ, ਛੋਟਾ ਜਿਹਾ ਪੌਦਾ ਹੈ ਤੇ ਕਿੰਨੂ ਦਾ ਫਲ ਲੱਗਿਆ ਪਿਆ। ਉਹ ਲਖਾਠਾਂ ਦਾ ਪੌਦਾ ਆ ਗਿਆ। ਨਾਲੇ ਤੇ ਘਰੇ ਆਕਸੀਜਨ, ਹਰਿਆਲੀ, ਤੇ ਨਾਲੇ ਸਾਨੂੰ ਇਹਨਾਂ ਤੋਂ ਫਲ ਮਿਲ ਰਿਹਾ। ਹੋਰ ਇਸ ਤੋਂ ਬਿਹਤਰ ਕੀ ਹੋ ਸਕਦਾ? ਤਕਰੀਬਨ ਜ਼ਿਆਦਾ ਲੋੜ ਨਹੀਂ ਹੁੰਦੀ ਆਪਾਂ ਨੂੰ, ਥੋੜ੍ਹਾ ਜਿਹੀ ਜਗ੍ਹਾ ਇੱਕ ਦੋ ਵਿਸਵਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ ਆਪਣੇ ਘਰਾਂ ਦੇ ਵਿੱਚ ਇੰਨੀ ਕੁ ਜਗ੍ਹਾ ਫਾਲਤੂ ਪਈ ਹੁੰਦੀ ਆ, ਜਿਹੜੇ ਖੇਤੀਬਾੜੀ ਨਾਲ ਆਪਾਂ ਸੰਬੰਧਿਤ ਪਰਿਵਾਰ ਆ, ਤੇ ਇੱਕ ਦੋ ਵਿਸਵਿਆਂ ਦੇ ਵਿੱਚ ਹੀ ਇਹ ਸਾਰੀ ਸੈਟਿੰਗ ਹੋ ਸਕਦੀ ਆ। ਤਕਰੀਬਨ ਸਾਨੂੰ ਦਸ ਪ੍ਰਕਾਰ ਦਾ ਜਿਹੜਾ ਫਲਦਾਰ ਪੌਦਾ ਨਾ, ਉਹ ਅਸੀਂ ਉਹਦੇ ਵਿੱਚ ਸੈੱਟ ਕਰ ਸਕਦੇ ਹਾਂ। ਇਹ ਚੀਕੂਆਂ ਦਾ ਪੌਦਾ ਹੈ ਜੀ। ਹੁਣ ਚੀਕੂ ਵੀ ਬਿਲਕੁਲ ਤਿਆਰ ਹੈ, ਕਈ ਚੀਕੂ ਵੀ ਲੱਗੇ ਹੋਏ ਆ। ਅੱਗੇ ਉਹ ਬੇਰੀ ਦਾ ਪੌਦਾ ਆ ਗਿਆ। ਆਪਾਂ ਪਿਛਲੇ ਸੀਜ਼ਨ ਵੀ ਬਹੁਤ ਪੌਦਾ ਇਸ ਤੋਂ ਫਰੂਟ ਖਾਧਾ, ਤੇ ਬਾਬੇ ਦੀ ਕਿਰਪਾ ਨਾਲ ਇਸ ਸੀਜ਼ਨ ਵੀ ਬਸ ਲੋੜ ਕੀ ਹੈ? ਥੋੜ੍ਹੀ ਜਿਹੀ ਹਿੰਮਤ ਦੀ, ਕਿਉਂਕਿ ਜ਼ਿਆਦਾ ਇਹ ਕੋਈ ਕੇਅਰ ਵੀ ਨਹੀਂ ਭਾਲਦੇ। ਇੱਕ ਵਾਰੀ ਪੌਦੇ ਲਾਓ, ਤਕਰੀਬਨ ਜੇ ਆਪਾਂ ਇੱਕ ਹਜ਼ਾਰ ਰੁਪਏ ਦੇ ਪੌਦੇ ਲਿਆ ਕੇ ਲਾਉਂਦੇ ਆ ਨਾ, ਅਤੇ ਉਸ ਦਾ ਜਿਹੜਾ ਫਲ ਹੈ ਆਪਣਾ ਪੂਰਾ ਪਰਿਵਾਰ ਅਤੇ ਸਾਡੇ ਨੇੜੇ ਦੇ ਯਾਰ ਦੋਸਤ ਵੀ ਖਾ ਸਕਦੇ ਆ। ਨਾਲੇ ਸਾਡੇ ਘਰ ਹਲਿਆ ਹਰਿਆਲੀ ਹੋਵੇਗੀ, ਨਾਲੇ ਜਿਹੜਾ ਆਕਸੀਜਨ ਸਾਨੂੰ ਸਾਡੇ ਸਰੀਰ ਦੀ ਪਹਿਲੀ ਲੋੜ ਹੈ, ਦੇਖੋ ਉਹ ਪੂਰੀ ਕਰਦੇ ਆ ਇਹ। ਅਤੇ ਨਾਲੇ ਇਹਨਾਂ ਨਾਲ ਜਿਹੜਾ ਘਰ ਦੀ ਹੈ ਨਾ ਉਹ ਰੌਣਕ ਹੈ, ਉਹ ਵੱਖਰੀ ਰਹਿੰਦੀ ਆ। ਆਪਾਂ ਜ਼ਰੂਰ ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਵਿੱਚ, ਜਿੱਥੇ ਵੀ ਜਗ੍ਹਾ ਮਿਲਦੀ ਆਪਣੇ ਖੇਤਾਂ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਾਈਏ, ਆਪ ਚੰਗਾ ਤਾਜ਼ਾ ਫਲ ਖਾਈਏ ਅਤੇ ਨਾਲੇ ਸੋਹਣੇ ਵਾਤਾਵਰਨ ਦੇ ਵਿੱਚ ਉਸ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਆਪਣਾ ਯੋਗਦਾਨ ਪਾਈਏ ਦੋਸਤੋ। ਧੰਨਵਾਦ ਜੀ।